ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਹੜੀ ਫੇਸਬੁੱਕ ਹੈ ਪ੍ਰੋਫਾਈਲ, ਉਹ ਤੋਂ ਤੁਸੀਂ ਪੇਜ ਕਿਵੇਂ ਬਣਾ ਸਕਦੇ ਹੋ, ਕਿਵੇਂ ਇਨਕਮ ਕਰ ਸਕਦੇ ਹੋ, ਅੱਜ ਸਾਰਾ ਪ੍ਰੋਸੈਸ ਇਸ ਵਾਰ ਦੱਸਾਂਗੇ ਜੀ। ਤੇ ਫੇਸਬੁੱਕ ਤੋਂ ਪੇਜ ਕਿਵੇਂ ਬਣਾ ਸਕਦੇ ਹੋ, ਪੇਜ ਵੀ ਬਣਾ ਕੇ ਦੱਸਾਂਗੇ ਜੀ। ਪਰ ਜੇਕਰ ਤੁਹਾਡੀ ਈਮੇਲ ਆਈਡੀ ਹੈ ਤਾਂ ਤੁਹਾਨੂੰ ਪੇਜ ਬਣਾਉਣ ਦੀ ਕੋਈ ਲੋੜ ਨਹੀਂ ਹੈਗੀ ਵੈਸੇ, ਕਿਉਂਕਿ ਜਿਹੜੀ ਈਮੇਲ ਆਈਡੀ ਹੈ ਉਹ ਤੋਂ ਤੁਸੀਂ ਡੈਸ਼ਬੋਰਡ ਔਨ ਕਰਨਾ ਮੈਂ ਦੱਸਦਾ, ਉਸ ਤਰ੍ਹਾਂ ਕਰਕੇ ਹੀ ਤੁਸੀਂ ਆਪਦਾ ਜਿਹੜਾ ਪੇਜ ਹੈ ਮੋਨੇਟਾਈਜੇਸ਼ਨ ਕਰ ਸਕਦੇ ਹੋ ਤੇ ਵੀਡੀਓ ਪਾਉਣੀ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਪੇਜ ਬਣਾਓਗੇ, ਉਹ ਤੇ ਥੋੜਾ ਜਿਹਾ ਮਤਲਬ ਕਿ ਇੱਕ ਤਾਂ ਫੋਲੋਵਰ ਨਹੀਂ ਮਿਲਣੇ ਤੁਹਾਨੂੰ, ਨਵੇਂ ਹੋਵੋਗੇ, ਕੰਮ ਪਹਿਲਾਂ ਛੋਟੇ ਤੋਂ ਚਲਾ ਲਓ ਜੀ। ਵੈਸੇ ਛੋਟਾ ਨਹੀਂ ਕਹਿ ਸਕਦੇ, ਬਹੁਤ ਵਧੀਆ ਪੇਜ ਚੱਲਦਾ ਜੀ, ਬਹੁਤ ਬੰਦਿਆਂ ਦਾ ਚੱਲਦਾ, ਸਾਡਾ ਵੀ ਚੱਲਦਾ, ਮੇਰੇ ਦੋਸਤਾਂ ਦਾ ਵੀ ਚੱਲਦਾ, ਬਹੁਤ ਜਣਿਆਂ ਚੱਲਦਾ, ਬਹੁਤ ਸੋਹਣਾ ਚੱਲਦਾ ਜੀ, ਉਵੇਂ ਹੀ ਚੱਲਦਾ ਜੀ। ਇੱਕ ਨਾਮ ਪ੍ਰੋਫਾਈਲ ਪੇਜ, ਬਸ ਨਾਮ ਦਾ ਫਰਕ ਹੀ ਹੈ, ਕੋਈ ਬਾਹਲਾ ਵੱਡਾ ਨਹੀਂ ਹੈਗਾ ਇਹਦੇ ਵਿੱਚ ਮੈਟਰ। ਤੁਸੀਂ ਆਈਡੀ ਤੋਂ ਪੇਜ ਬਣਾ ਲਓ ਸਿੱਧਾ, ਪੰਜ ਹਜ਼ਾਰ ਫੋਲੋਵਰ ਮਿਲਦੇ ਆ, ਨਾਲੇ ਉਹ ਬੰਦੇ ਮਿਲਦੇ ਆ ਜੀ ਜਿਹੜੇ ਤੁਹਾਨੂੰ ਜਾਣਦੇ ਹੁੰਦੇ ਆ ਜੀ, ਜਿਹੜੇ ਤੁਹਾਨੂੰ ਬਿਲਕੁਲ ਜਾਣਦੇ ਹੁੰਦੇ ਆ, ਜਿਹੜੇ ਤੁਹਾਡੀ ਵੀਡੀਓ ਦੇਖਣਗੇ। ਜੇ ਤੁਸੀਂ ਪੇਜ ਬਣਾਓਗੇ, ਉਹਦੇ ਜਮਾਂ ਸ਼ੁਰੂ ਤੋਂ ਜ਼ੀਰੋ ਤੋਂ ਕਰਨਾ ਪਊ, ਪੰਜ ਹਜ਼ਾਰ, ਦਸ ਹਜ਼ਾਰ, ਫਿਰ ਜਾ ਕੇ ਗਾਹਾਂ ਦੀ ਗਾਹਾਂ ਕ੍ਰਾਈਟੇਰੀਆ ਪੂਰਾ ਕਰਨਾ ਪੈਂਦਾ। ਪਰ ਜਿਹੜਾ ਇਹ ਆਈਡੀ ਹੈਗਾ, ਆਈਡੀ ਤੋਂ ਪ੍ਰੋਫਾਈਲ ਤੋਂ ਸਿੱਧਾ ਪੇਜ ਬਣਾਉਣਾ ਡੈਸ਼ਬੋਰਡ ਔਨ ਕਰਕੇ, ਇਹ ਮੈਂ ਤੁਹਾਨੂੰ ਜਮਾਂ ਸੌਖੇ ਤਰੀਕੇ ਨਾਲ ਦੱਸੂੰਗਾ ਜੀ। ਤੇ ਧਿਆਨ ਨਾਲ ਵੀਡੀਓ ਦੇਖਣੀ, ਧਿਆਨ ਨਾਲ ਕੱਲੀ ਕੱਲੀ ਗੱਲ ਸੁਣਨੀ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਵੀਰੇ ਯਾਰ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਤਾਂ ਕਰ ਹੀ ਦਿਆ ਕਰੋ ਯਾਰ। ਨਵਾਂ ਕੰਮ ਹੈ, ਨਵੀਂ ਵੀਡੀਓ ਹੈ।